ਮਨ ਜੀਤੇ, ਇਹ ਜਿੱਤ ਲਿਆ, ਸਮਝ ਲਓ ਸਾਰਾ ਜੱਗ ਹੀ ਜਿੱਤ ਲਿਆ, ਜਗ ਜੀਤ। ਇੱਕ ਰਾਜਾ ਜਗਾਤੀ ਹੋਇਆ ਹੈ, ਉਹਨੇ ਬਹੁਤ ਸਾਰੇ ਰਾਜੇ ਕੈਦ ਕਰ ਲਏ। ਕਹਿੰਦਾ ਹੁਣ ਮੈਂ ਰਾਜਸੂ ਜੱਗ ਕਰਨਾ ਹੈ। ਤੇ ਉਹਦੇ ਸਿਆਣੇ ਸਨ ਵਜ਼ੀਰ, ਕਹਿਣ ਲੱਗੇ, ਰਾਜਨ, ਇੱਕ ਦੁਸ਼ਮਣ ਬਾਕੀ ਹੈ, ਉਹ ਹੈ ਮਨ ਰਾਜਾ ਸੁਲਤਾਨ। ਕਹਿੰਦਾ ਇਹ ਕਿੱਥੇ ਰਹਿੰਦਾ? ਕਹਿੰਦੇ ਸਰੀਰ ਵਿੱਚ ਹੀ ਹੈ। ਤੇ ਉਹ ਇੰਨਾ ਸੂਖਸ਼ਮ ਹੈ, ਜਿਹੜੇ ਸਰੀਰ ਸਾਹ ਲੈਂਦਾ ਹੈ ਉਹ ਉਹਦਾ ਵਹੀਕਲ ਹੈ, ਉਹਦੇ ਉੱਤੇ ਦੌੜਦਾ ਹੈ। ਹੁਣ ਇੱਥੇ ਬੈਠੇ ਆ, ਮਨੁਆ ਦਹਿ ਤਿਸ ਧਾਮ ਦਾ, ਉਹ ਕੈਸੇ ਹਰ ਗੁਣ ਗਾਵੇ। ਕਿੰਨਾ ਧਿਆਨ ਇਹ ਖਿੱਚਦਾ ਹੈ ਦੂਜੇ ਪਾਸੇ ਵੱਲ, ਕਿਉਂ ਮਨ ਨਿਵਾਣ ਵੱਲ ਜਾਂਦਾ ਹੈ। ਫਿਰ ਇਹਨੂੰ ਪੁੱਛਿਆ ਕਿ ਉਹਦੀਆਂ ਫੌਜਾਂ ਕਿਹੜੀਆਂ ਨੇ? ਕਹਿੰਦੇ ਉਹ ਫੌਜਾਂ ਵੀ ਉਹਦੇ ਅੰਦਰ ਨੇ। ਉਹ ਆਰਡਰ ਕਰ ਦਿੰਦਾ ਬੁੱਧ ਨੂੰ, ਬੁੱਧ ਚਿੱਤ ਨੂੰ ਪ੍ਰੇਰਦੀ ਹੈ, ਚੇਤੇ ਕਰਵਾਉਂਦੀ ਹੈ। ਅਹਮ ਭਾਵ, ਮੈਂ ਭਾਵ ਚ ਫਿਰ ਉਹ ਲੜਦਾ ਹੈ, ਮੇਰੀ ਮੇਰੀ ਕਰਦਾ ਹੈ, ਜਿਵੇਂ ਤੂੰ ਕਰਦਾ ਹੈ। ਕਹਿੰਦਾ ਹੈ ਐਸਾ ਰਾਜਾ, ਮੈਂ ਇਹਨੂੰ ਵੀ ਜਿੱਤ ਲਵਾਂਗਾ। ਕਹਿੰਦਾ ਜਦੋਂ ਮੈਂ ਏਡੇ ਏਡੇ ਵੱਡੇ ਰਾਜੇ ਜਿੱਤ ਲਏ, ਉਹ ਕੀ ਮੇਰੇ ਸਾਹਮਣੇ? ਉਹ ਤਾਂ ਅੰਦਰ ਹੀ ਹੈ, ਅੰਦਰ ਦੁਸ਼ਮਣ ਬੈਠਾ ਹੈ, ਮੈਂ ਉਹਨੂੰ ਜਿੱਤਾਂਗਾ। ਹੋਇਆ ਕੀ, 6 ਮਹੀਨੇ ਦਾ ਟਾਈਮ ਰੱਖ ਲਿਆ ਕਿ ਜੇ ਮੈਂ ਇਹਨੂੰ ਜਿੱਤ ਨਾ ਸਕਿਆ ਤਾਂ ਕਹਿੰਦਾ ਫਿਰ ਮੈਂ ਆਪਣੇ ਆਪ ਦਾ ਆਤਮਦਾਹ, ਜਿਵੇਂ ਸੁਸਾਈਡ ਕਹਿੰਦੇ ਹਨ, ਕਰ ਲਵਾਂਗਾ। ਗੁਰੂ ਮਹਾਰਾਜ ਜੀ ਨੇ ਵੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਨੂੰ ਐਸਾ ਰਾਜਾ ਦੱਸਿਆ ਏ। ਕਿਹੜਾ ਰਾਜਾ? ਰਾਜਾ ਬਾਲਕ ਦੀ ਨਗਰੀ ਕਾਚੀ, ਓ ਰਾਜਾ ਬਾਲਕ ਦੀ ਨਗਰੀ ਕਾਚੀ, ਕਾਚੀ।
ਰਾਜਾ ਬਾਲਕ ਦੀ ਨਗਰੀ ਕਾਚੀ, ਕਾਚੀ, ਉਹ ਰਾਜਾ ਬਾਲਕ ਦੀ ਕਾਚੀ, ਕਾਚੀ। ਨਗਰੀ ਕਾਚੀ, ਨਗਰੀ ਕਾਚੀ, ਨਗਰੀ ਕਾਚੀ, ਨਗਰੀ ਕਾਚੀ। ਓ ਨਗਰੀ ਕਾਚੀ, ਨਗਰੀ ਕਾਚੀ, ਨਗਰੀ ਕਾਚੀ, ਨਗਰੀ ਕਾਚੀ। ਰਾਜਾ ਬਾਲਕ ਦੀ ਨਗਰੀ ਕਾਚੀ। ਹਾਂ, ਰਾਜਾ ਬਾਲਕ ਦੀ ਕਾਚੀ, ਦੀ ਕਾਚੀ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਜਿਹੜੇ ਦੁਸ਼ਟ ਨੇ, ਉਹ ਸਾਧ ਸੰਗਤ ਦੇ ਕਰਨ ਨਾਲ ਜਿਹੜੇ ਉਹ ਦੁਸ਼ਟ ਵਸ ਚ ਆਉਂਦੇ ਹਨ। ਇਹ ਇੱਕ ਕਿਲ੍ਹਾ ਹੈ। ਗੁਰੂ ਨਾਨਕ ਪਾਤਸ਼ਾਹ ਜਦੋਂ ਸੁਮੇਰ ਪਰਬਤ ਦੇ ਉੱਤੇ ਗਏ ਸਨ, ਸਿੱਧ ਛੁਪ ਬੈਠੇ ਪਰਬਤੀ, ਕੌਣ ਜਗ ਪਾਰ ਉਤਾਰਾ। ਉਹਨਾਂ ਨੇ ਇਹ ਕਿਹਾ, ਜਦੋਂ ਉਹਨਾਂ ਨੇ ਪੁੱਛਿਆ ਸਿੱਧਾਂ ਨੇ ਕਿ ਦੁਨੀਆ ਦਾ ਹਾਲ ਦੱਸੋ, ਕਹਿੰਦੇ ਜਿਹੜੇ ਤੁਸੀਂ ਨੇਕ ਰਾਜੇ ਸਨ, ਉਹਨਾਂ ਦੇ ਤਾਂ ਕੰਨਾਂ ਵਿੱਚ ਮੁੰਦਰਾਂ ਪਵਾ ਦਿੱਤੀਆਂ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਉਹਨਾਂ ਦੇ ਘਰ-ਬਾਰ ਛਡਾ ਦਿੱਤੇ ਤੇ ਉੱਥੇ ਮਹਿਲਾਂ ਵਿੱਚ ਰਾਣੀਆਂ ਰੋ ਰਹੀਆਂ ਨੇ, ਇੱਥੇ ਤੁਸੀਂ ਬੈਠੇ ਉਹਨਾਂ ਗ੍ਰਹਿਸਤੀਆਂ ਦੇ ਅੱਗੇ ਅਲਖ ਜਗਾਉਂਦੇ ਹੋ, ਕਿਉਂਕਿ ਘਰ ਘਰ ਮਾਂਗੇ ਭਿਖਿਆ ਜਾਏ, ਰੋਵੇ ਰਾਜੇ ਕੰਨ ਪੜਾਏ। ਇਹ ਇਸ ਤਰ੍ਹਾਂ ਦੇ ਨਾਲ ਜੁਗਤ ਨਹੀਂ ਜਾਣੀ। ਜੁਗਤ ਤਾਂ ਸੀ ਜਿਹੜਾ ਅਸਲੀ ਰਾਜਾ ਮਨ, ਮਨ ਨੂੰ ਪਛਾਣਨ ਦੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਜੁਗਤ ਨਹੀਂ ਜਾਣੀ ਤੇ ਫਿਰ ਘਰ-ਬਾਰ ਛੱਡ ਦਿੱਤੇ, ਤੇ ਜਿਨ੍ਹਾਂ ਨੂੰ ਛੱਡਿਆ ਫਿਰ ਉਹਨਾਂ ਦੇ ਅੱਗੇ ਹੀ ਜਾ ਕੇ ਮੰਗਤੇ ਬਣਦੇ ਹੋ, ਅਲਖ ਜਗਾਉਂਦੇ ਹੋ। ਤੇ ਇਸ ਤਰ੍ਹਾਂ ਲੋੜ ਤਾਂ ਜੁਗਤ ਦੀ ਸੀ। ਹੁਣ ਤੁਸੀਂ ਹਾਲ ਪੁੱਛਦੇ ਹੋ, ਚੰਗਿਆਈ ਕੱਢ ਲਓ, ਪਿੱਛੇ ਫਿਰ ਬੁਰਿਆਈ ਹੀ ਰਹਿਣੀ। ਉਹ ਮਨ ਐਸਾ ਰਾਜਾ ਹੈ ਜਿਹੜਾ ਰਾਜ ਕਰ ਰਿਹਾ ਹੈ, ਬਾਲਕ ਹੈ, ਤੇ ਦੁਸ਼ਟਾਂ ਨਾਲ ਉਹਦਾ ਪਿਆਰ ਹੈ। ਜਾਗਾਤੀ ਰਾਜਾ ਕਹਿੰਦਾ ਮੈਂ ਜਿੱਤ ਲਾਂਗਾ। 6 ਮਹੀਨੇ ਸਾਧਨ ਕਰਦਾ ਰਿਹਾ, ਹਠ ਨਾਲ ਕਰਦਾ ਰਿਹਾ, ਪਰ ਜਿਹੜਾ ਮਨ ਹੈ ਨਾ, ਮਨ ਹਠ ਕਿਨੈ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਇਹ ਜਿਹੜਾ ਮਨ ਹਠ ਨਾਲ ਤਾਂ ਹੁੰਦਾ ਨਹੀਂ, ਹਠ ਜੋਗ ਹੈ, ਉਹਦੇ 8 ਅੰਗ ਹਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨਾਂ ਯੋਗੀ ਜਿੱਥੇ ਇਹਨਾਂ ਦਾ ਜੋੜ ਸੀ, ਆ ਸੰਗਲਾ ਦੀਪ ਟਾਪੂ, ਜਿਹਨੂੰ ਅੱਜ ਲੰਕਾ ਕਹਿੰਦੇ ਹਨ, ਗੁਰੂ ਮਹਾਰਾਜ ਉੱਥੇ ਗਏ। ਰਮੇਸ਼ਵਰ ਤੀਰਥ ਹੈ, ਇੱਥੇ ਇੱਕ ਹਰੀ ਰਾਮ ਸੰਤ ਸਨ, ਅੱਜ ਵੀ ਉਹਨਾਂ ਦੀ ਨਿਸ਼ਾਨੀ ਮੌਜੂਦ ਹੈ, ਪਾਦਕਾ, ਚਰਨ ਪਾਦਕਾ, ਜਿਹਦੀ ਉਹ ਪੂਜਾ ਕਰਦਾ ਗੁਰੂ ਨਾਨਕ ਮਹਾਰਾਜ ਦੀ। ਇੱਥੇ ਹੁਣ ਗੁਰੂ ਅਸਥਾਨ ਕਾਇਮ ਹਨ। ਉੱਥੋਂ ਅੱਗੇ ਲੰਕਾ ਪੈਂਦੀ ਹੈ, ਥੋੜ੍ਹੀ ਦੂਰ ਹੀ ਹੈ ਸੰਗਲਾ ਦੀਪ ਟਾਪੂ। ਉੱਥੋਂ ਦਾ ਰਾਜਾ ਸ਼ਿਵਨਾਭ ਸੀ, ਜੋ ਰਾਜਾ ਅਮਰੂ ਸੀ, ਇਹਦਾ ਪਿਤਾ ਸੀ। ਹੁਣ ਗੋਰਖ ਦਾ ਜਿਹੜਾ ਗੁਰੂ ਸੀ ਮਛੰਦਰ, ਉਹਨੂੰ ਮਨ ਧੋਖਾ ਦੇ ਗਿਆ। ਕਿਵੇਂ ਧੋਖਾ ਦੇ ਗਿਆ? ਉਹਨੇ ਦੇਖਿਆ ਯੋਗ ਸਿੱਧੀ ਦੇ ਨਾਲ ਕਿ ਉਹ ਰਾਜਾ ਅਮਰੂ ਸਰੀਰ ਛੱਡ ਗਿਆ ਤੇ ਉਹਦੇ ਵਿੱਚ ਅਨਮਨ ਸਿੱਧੀ ਨਾਲ ਪ੍ਰਵੇਸ਼ਤਾਈ ਕੀਤੀ, ਆਪਣਾ ਸਰੀਰ ਕੰਦਰਾਂ ਵਿੱਚ ਲੁਕੋ ਦਿੱਤਾ ਕਿ ਕੋਈ ਦੇਖੇ ਨਾ, ਪਰ ਉਹ ਤਾਂ ਉੱਤੋਂ ਦੇਖ ਰਿਹਾ, ਅੱਗੋਂ ਦੇਖੇ, ਪਿੱਛੋਂ ਦੇਖੇ। ਦੇਹ ਕਿਵਾੜ ਅਨਕ ਪੜਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੈ। ਅੱਜ ਕੱਲ੍ਹ ਤਾਂ ਸੀਕਰੇਟ ਕੈਮਰੇ ਆ ਗਏ ਨੇ। ਉਸ ਸਮੇਂ ਗੁਰੂ ਮਹਾਰਾਜ ਨੇ ਸੋਝੀ ਬਖਸ਼ੀ ਸੀ ਕਿ ਦੇਖੋ, ਦੋਨੇ ਮੋਢਿਆਂ ਤੇ ਬੈਠੇ ਨੇ ਚਿੱਤਰ ਖਿੱਚਣ ਵਾਲੇ ਗੁਪਤ ਰੂਪ ਵਿੱਚ ਚਿੱਤਰਗੁਪਤ। ਫਿਰ ਕਹਿੰਦੇ, ਕੌਣ ਪਰਦਾ ਢਕੂਗਾ? ਦੇਹ ਕਿਵਾੜ ਅਨਕ ਪੜਦੇ ਆ। ਹੁਣ ਉਹ ਬੈਠਾ ਸੀ, ਉਸ ਦੇ ਸਰੀਰ ਵਿੱਚ ਮਨ ਨੇ ਧੋਖਾ ਦੇਤਾ, ਰੂਪੇ ਕਾਮੇ ਦੋਸਤੀ ਭੁੱਖੇ ਸਾਧੇ ਗੰਢ। ਤੇ ਜਿਹੜਾ ਗੋਰਖਨਾਥ ਨਾਲ ਬਾਲ ਗਦਾਈ ਦਾ ਆਪਸ ਵਿੱਚ ਇੱਕ ਤਾਂ ਵਾਦ ਹੁੰਦਾ, ਇੱਕ ਵਿਵਾਦ ਸੰਵਾਦ ਹੋ ਗਿਆ। ਉਹਨੇ ਫਿਰ ਰੂਹਾਨੀ ਉਸ ਨੂੰ ਇੱਕ ਤਾਨਾ ਦਿੱਤਾ, ਅਲਾਂਭਾ ਦਿੱਤਾ। ਕਹਿੰਦਾ, ਉਹ ਗੋਰਖ ਬਣਿਆ ਫਿਰਦਾ ਜੋਗੀ ਘਰ-ਬਾਰ ਛੱਡ ਕੇ ਕਿ ਮੈਂ ਬਾਲ ਜਤੀ ਹਾਂ, ਤੇ ਤੈਨੂੰ ਤਾਂ ਇਹ ਨਹੀਂ ਪਤਾ ਤੇਰਾ ਗੁਰੂ ਕਿੱਥੇ ਹੈ। ਹੈਰਾਨ ਪਰੇਸ਼ਾਨ ਹੋ ਗਿਆ, ਕਹਿੰਦਾ, ਉਹ ਤਾਂ ਸਮਾਧੀ ਲਾਈ ਪਹਾੜਾਂ ਦੀਆਂ ਕਤਰਾਂ ਵਿੱਚ ਬੈਠਾ ਹੈ। ਕਹਿੰਦਾ, ਨਹੀਂ, ਤੂੰ ਜਾ ਸੰਗਲਾ ਦੀਪ ਟਾਪੂ ਵਿੱਚ, ਉੱਥੇ ਉਹ ਰਾਜੇ ਅਮਰੂ ਦੇ ਸਰੀਰ ਵਿੱਚ ਬੈਠਾ ਹੈ। ਉੱਥੋਂ ਫਿਰ ਚੱਲਦਾ ਹੈ, ਉੱਥੇ ਜਾ ਕੇ ਫਿਰ ਜਿਹੜੀ ਆ ਹੁੰਦੀ ਆ ਨਾ ਜੋੜੀ, ਇਹਦੀ ਤਾਲ ਤੇ ਫਿਰ ਉਹਨੇ ਜਗਾਇਆ ਗੁਰੂ ਨੂੰ। ਉਹਨੇ ਬੈਨ ਕਰ ਦਿੱਤਾ ਸੀ ਕਿ ਕੋਈ ਕੰਨ ਪਾਟਾ ਜੋਗੀ ਮੇਰੇ ਰਾਜ ਵਿੱਚ ਨਾ ਆਵੇ। ਉਹਨੂੰ ਫਿਕਰ ਸੀ ਕਿ ਪਤਾ ਨਾ ਲੱਗ ਜਾਵੇ। ਪਰ ਜਿਹੜਾ ਆਪਣੇ ਗੁਰੂ ਦਾ ਧਿਆਨ ਧਰਦਾ, ਉਹਨੂੰ ਤਾਂ ਪਤਾ ਹੀ ਹੁੰਦਾ ਹੈ। ਜਿਵੇਂ ਕਬੀਰ ਸਾਹਿਬ ਮੰਦਰ ਤੋਂ ਬਾਹਰ ਬੈਠੇ ਨੇ, ਰਾਮਾਨੰਦ ਅੰਦਰ ਪੂਜਾ ਕਰਦੇ ਨੇ, ਉਪਾਸਨਾ ਕਰਦੇ ਹਨ। ਮਾਲਾ ਪਹਿਨਾ ਦਿੱਤੀ, ਮੁਕਟ ਪਹਿਨਾ ਦਿੱਤਾ, ਮਾਲਾ ਪਹਿਨਾਈ ਨਾ, ਸ਼ਸ਼ੋਪੰਜ ਚ ਪੈ ਗਿਆ। ਜੇ ਮਾਲਾ ਪਹਿਨਾਉਂਦਾ ਨਹੀਂ, ਉਪਾਸਨਾ ਅਧੂਰੀ ਹੈ, ਜੇ ਮੁਕਟ ਲਾਉਂਦਾ ਬੇਅਦਬੀ ਹੈ। ਬਾਹਰ ਕਬੀਰ ਬੈਠੇ ਗੁਰੂ ਧਿਆਨ ਚ, ਕਹਿੰਦੇ, ਗੁਰੂ ਜੀ, ਇਹਦੇ ਵਿੱਚ ਕਿਹੜੀ ਵੱਡੀ ਗੱਲ ਹੈ, ਤੁਸੀਂ ਇਹ ਜਿਹੜੀ ਮਾਲਾ ਹੈ, ਵੈਜੰਤੀ ਮਾਲਾ, ਇਹਦੀ ਜਿਹੜੀ ਪਿੱਛੇ ਗੰਢ ਹੈ ਉਹ ਖੋਲ੍ਹ ਲਓ ਤੇ ਇਸ ਤਰ੍ਹਾਂ ਬਿਨਾਂ ਮੁਕਟ ਉਤਾਰੇ ਤੋਂ ਇਹ ਮਾਲਾ ਪਹਿਨਾ ਦਿਓ। ਬੜੇ ਹੈਰਾਨ, ਕਹਿੰਦੇ, ਤੂੰ ਮੈਨੂੰ ਇੱਥੇ ਵੀ ਦੇਖ ਲਿਆ। ਕਿਉਂਕਿ ਗੁਰੂ ਦਾ ਧਿਆਨ ਐਸਾ ਪਵਿੱਤਰ ਧਿਆਨ ਹੈ। ਧਿਆਨ ਤਾਂ ਤਿੰਨ ਤਰ੍ਹਾਂ ਦਾ ਹੈ। ਜੇ ਗੁਰਮੁਖਾਂ ਦਾ ਧਿਆਨ ਆਉਂਦਾ ਹੈ, ਆਪਾਂ ਰੋਜ਼ ਅਰਦਾਸ ਕਰਦੇ ਹਾਂ, ਪਾਤਸ਼ਾਹ ਉਹਨਾਂ ਪਿਆਰਿਆਂ ਦਾ ਮਿਲਾਪ ਕਰਾਈਂ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਦੂਜੇ ਨਾ ਸਾਕਤ ਸੰਗ ਨ ਕੀਜੈ। ਦੂਰੋਂ ਜਾਈਐ ਭਾਗ, ਬਾਸਨ ਕਾਰੋ ਪਰਸੀਐ, ਕੁਛ ਲਾਗੈ ਦਾਗ। ਇਸ ਤਰ੍ਹਾਂ ਦੀ ਇਸ ਦਰ ਤੇ ਅਰਦਾਸ ਹੁੰਦੀ ਹੈ।
ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ। ਓ ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਮਿਲਿਆ ਤੇਰਾ ਨਾਮ ਚੇਤੇ ਆਵੇ, ਮੇਲੀ ਉਹਨਾਂ ਪਿਆਰਿਆਂ ਨੂੰ। ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਇਸ ਕਰਕੇ ਧਿਆਨ ਰੂਪ ਵੱਲ ਨਾ ਜਾਵੇ। ਉੱਥੋਂ ਤੱਕ ਕੀ ਆ, ਰੂਪੇ ਕਾਮੇ ਦੋਸਤੀ ਭੁੱਖੇ ਸਾਧੇ ਗੰਢ। ਇਸ ਵਾਸਤੇ ਗੁਰਮੁਖਾਂ ਦਾ, ਜਿਹੜੇ ਨਾਮ 'ਚ ਸਥਿਤ ਹਨ, ਉਹਨਾਂ ਦਾ ਧਿਆਨ ਆਵੇ। ਧਿਆਨ ਠਹਿਰਾਉਣ ਦਾ ਇੱਕ ਪ੍ਰਤੀਕ ਧਿਆਨ ਹੈ। ਸਫਲ ਮੂਰਤ ਪਰਸਿਓ ਸੰਤਨ ਕੀ ਇਹ ਧਿਆਨਾ ਧਰਨਾ। ਹੁਣ ਗੋਰਖ ਧਿਆਨ ਧਰਦਾ ਤਾਂ ਪਤਾ ਲੱਗਦਾ, ਉਹਦਾ ਤਾਂ ਧਿਆਨ ਸਾਰਾ ਰਿੱਧੀਆਂ ਸਿੱਧੀਆਂ ਵਿੱਚ ਹੈ, ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਫਿਰ ਕੀ ਕੀਤਾ?
ਹੁਣ ਜਦੋਂ ਉਹਨੇ ਧਿਆਨ ਧਰਿਆ, ਪਤਾ ਲੱਗ ਗਿਆ ਕਿ ਗੁਰੂ ਤਾਂ ਉੱਥੇ ਬੈਠਾ ਹੈ। ਉਹਨੇ ਫਿਰ ਜਾ ਕੇ ਗੁਰੂ ਨੂੰ ਜਗਾਇਆ। ਮੰਨੈ ਤਰੈ ਤਾਰੈ ਗੁਰ ਸਿੱਖ। ਕਈ ਵਾਰੀ ਐਸਾ ਵੀ ਹੋ ਜਾਂਦਾ ਹੈ, ਚੇਲੇ ਨੇ ਫਿਰ ਉਹ ਆਪਣੇ ਗੁਰੂ ਮਛੰਦਰ ਨੂੰ ਤਾਰਿਆ, ਸੋਝੀ ਬਖਸ਼ੀ, ਉੱਥੋਂ ਕੱਢ ਕੇ ਲਿਆਇਆ ਕਿ ਇਹ ਨਹੀਂ ਠੀਕ, ਕਿਉਂਕਿ ਜੇ ਰੂਪ ਦਾ ਧਿਆਨ ਆ ਗਿਆ ਉੱਥੇ ਫਿਰ ਐਸੇ ਹੀ ਹਾਲ ਹੋਣਾ ਹੈ। ਇਹ ਪ੍ਰਤੀਕ ਧਿਆਨ, ਜਿਹਦਾ ਧਿਆਨ ਧਰੋ ਦੇ ਗੁਣ ਆ ਜਾਂਦੇ ਹਨ। ਸਾਂਝ ਕਰੀਜੈ ਗੁਣਹਿ ਕੇਰੀ, ਸਾਂਝ ਸਾਨੂੰ ਗੁਣਾਂ ਦੀ ਪਾਉਣੀ ਹੈ, ਅਵਗੁਣ ਤਾਂ ਛੱਡਣੇ ਹਨ। ਇਸ ਤਰ੍ਹਾਂ ਇਹ ਜਿਹੜੇ ਗੁਣ ਆਣ ਉਹਨੂੰ ਕਹਿੰਦੇ ਨੇ ਫਿਰ ਪ੍ਰਤੀਕ ਧਿਆਨ ਤੋਂ ਬਦਲ ਕੇ ਸੰਪਤ ਧਿਆਨ। ਸੰਪਤ ਧਿਆਨ ਤੋਂ ਬਾਅਦ ਆਉਂਦਾ ਹੈ ਗੁਰਮੂਰਤ ਗੁਰ ਸ਼ਬਦ, ਸ਼ਬਦ ਹੈ ਧੁਨ, ਉਸ ਨੂੰ ਕਿਹਾ ਹੈ ਧੁਨ ਮੈਂ ਧਿਆਨ, ਕਿ ਉਹ ਮਨ ਵਿੱਚ ਐਸਾ ਧਿਆਨ ਲਿਆਓ। ਧਰੀਏ ਮਨ ਵਿੱਚ ਧਿਆਨ ਗੁਰਾਂ ਦੀ ਮੂਰਤ ਦਾ, ਮਨ ਵਿੱਚ ਗੁਰਾਂ ਦੀ ਮੂਰਤ ਦਾ। ਉਹ ਧਰੀਏ ਮਨ ਵਿੱਚ ਧਿਆਨ ਗੁਰਾਂ ਦੀ, ਧਿਆਨ ਗੁਰਾਂ ਦੀ ਮੂਰਤ ਦਾ। ਉਹ ਹੈ ਅਹੰਗ੍ਰਹਿ ਧਿਆਨ, ਗੁਰਮੂਰਤ ਗੁਰ ਸ਼ਬਦ ਹੈ। ਹੁਣ ਇੱਥੇ ਸ਼ਬਦ ਦੀ ਸਾਂਝ ਪਾਉਣੀ ਹੈ, ਕਿਉਂਕਿ ਅਸੀਂ ਬੁੱਤ ਦੀ ਪੂਜਾ ਨਹੀਂ ਕਰਨੀ। ਅਸੀਂ ਤਾਂ ਜਿਹੜੀ ਇਹ ਜੋਤ ਹੈ ਉਹ ਜਿਹੜੀ ਸਾਰਿਆਂ 'ਚ ਵਿਰਾਜ ਰਹੀ ਹੈ, ਅਸੀਂ ਉਸ ਤੇ ਪੂਜਾ ਕਰਦੇ ਹਾਂ। ਪੂਜਾ ਅਕਾਲ ਕੀ, ਜਿਹੜਾ ਕਾਲ ਤੋਂ ਰਹਿਤ ਹੈ, ਉਹ ਹੈ ਅਕਾਲ ਪੁਰਖ। ਦੀਦਾਰ ਖਾਲਸੇ ਦਾ, ਪਰਚਾ ਸ਼ਬਦ ਦਾ। ਮਨ ਨੂੰ ਪਰਚਾਈ ਰੱਖਣਾ ਇਸ ਪਾਸੇ ਵੱਲ, ਕਿਉਂਕਿ ਸੁਰਤ ਜਾਣੀ ਉਸ ਪਾਸੇ ਵੱਲ ਨੂੰ ਹੈ ਜਿੱਧਰੋਂ ਧੁੰਨ ਨੇ ਆਉਣਾ ਹੈ। ਇਹ ਸਰੀਰ ਵਿੱਚ ਇਹ ਜਿਹੜੀ ਜੋਤ ਸੀ, ਉਹ ਪ੍ਰਵੇਸ਼ ਨਹੀਂ ਸੀ ਕਰਨਾ ਚਾਹੁੰਦੀ, ਕਿਉਂਕਿ ਸਰੀਰ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦਾ ਹੈ। ਇਹਦੇ ਵਿੱਚ ਤੁਸੀਂ ਦੇਖ ਲਓ ਕਿਤੇ ਵੀ ਜਿਹੜੇ ਦਰਵਾਜ਼ੇ ਨੇ, ਇਹਨਾਂ 'ਚੋਂ ਕਿੰਨੀ ਮੈਲ ਨਿਕਲਦੀ ਹੈ, ਉਸ ਨੂੰ ਅਸੀਂ ਦੇਖਣਾ ਨਹੀਂ ਚਾਹੁੰਦੇ। ਹੁਣ ਜਦੋਂ ਸਰੀਰ ਵਿੱਚ ਆਏ ਸੀ, ਬਿਸਤਾ ਅਸਤ ਰਕਤ ਪਰੇਟੇ ਚਾਮ, ਇਹਦੇ ਜਿਵੇਂ ਕੋਈ ਗਾਰਬੇਜ ਬੈਗ ਹੈ, ਉਹਦੇ ਵਿੱਚ ਕਿੰਨਾ ਕੁਝ ਹੁੰਦਾ, ਉਹਦੇ ਉੱਤੇ ਪਲਾਸਟਿਕ ਚੜ੍ਹ ਜਾਂਦੀ, ਬੰਦ ਕਰ ਦਿੱਤੀ ਜਾਂਦੀ ਹੈ। ਤੇ ਇਸ ਤਰ੍ਹਾਂ ਦੇ ਨਾਲ ਇਹਦੇ ਉੱਤੇ ਅਸੀਂ ਮਾਣ ਕਰਦੇ ਹਾਂ। ਇਹਦੇ ਵਿੱਚ ਉਹ ਰਹਿਣਾ ਨਹੀਂ ਸੀ ਚਾਹੁੰਦਾ। ਬੜੀਆਂ ਕਹਾਣੀਆਂ ਨੇ ਤੇ ਇੱਕ ਕਹਾਣੀ ਸੀਨੇ ਬਸੀਨੇ ਚੱਲੀ ਆਉਂਦੀ ਹੈ ਕਿ ਇਹਦੇ ਵਿੱਚ ਰਹਿਣਾ ਨਹੀਂ ਸੀ ਚਾਹੁੰਦਾ। ਉੱਥੇ ਵਿਚਾਰ ਚੱਲੀ ਕਿ ਫਿਰ ਇਹਨੂੰ ਕਿਵੇਂ ਇਹਦੇ ਵਿੱਚ ਛੱਡੀਏ? ਨਾਮ ਅਮੋਲਕ ਹੈ, ਇਹਨੇ ਲੱਭ ਲੈਣਾ, ਕਹਿੰਦੇ ਕੰਦਰਾਂ ਚੋਂ ਵੀ ਲੱਭ ਲੂ, ਜਿਵੇਂ ਜੋਗੀ ਪਹਾੜਾਂ ਤੇ ਚੜ੍ਹ ਗਏ।